ਬਾਬਾ ਬਿਸ਼ਨ ਸਿੰਘ ਜੀ ਦੀ ਛੇਵੇਂ ਪਾਤਸ਼ਾਹ ਦੀ ਆਜ਼ਾਦ ਵਿੱਚ ਕਾਫੀ ਸਮੇਂ ਤੋਂ ਇਹ ਛਿੰਝ ਮੇਲਾ ਕਰਦੇ ਆ ਰਹੇ ਨੇ। ਇਹ ਸਾਧ ਸੰਗਤ ਜੀ, ਇਹ ਸਾਧ ਸੰਗਤ ਜੀ, ਆਪਾਂ ਬਹੁਤ ਵੱਡੇ ਭਗਤ ਹਾਂ ਜਿਨ੍ਹਾਂ ਦੇ ਨਗਰ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਵਡਾਲੇ ਪਹੁੰਚੇ ਹਾਂ, ਜਿੱਥੇ ਮਹਾਂਪੁਰਖਾਂ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਤੇ ਪਹਿਲਾਂ ਕੁਸ਼ਤੀਆਂ ਹੁੰਦੀਆਂ ਨੇ। ਬੜੇ ਲੰਮੇ ਸਮੇਂ ਤੋਂ ਜਿਹੜੀਆਂ ਇੱਥੇ ਹੋ ਰਹੀਆਂ ਨੇ, ਜੋ ਸਾਡੇ ਕੋਲ ਅੱਜ ਜੋ ਇਹ ਕੁਸ਼ਤੀਆਂ ਦੇ ਮਤਲਬ ਕਰਵਾਉਂਦੇ ਨੇ, ਸਾਡੇ ਕੋਲ ਭਲਵਾਨ ਜੋ ਸਬ ਇੰਸਪੈਕਟਰ ਪੁਲਿਸ ਵਿੱਚ ਰਿਟਾਇਰ ਹੋਏ ਨੇ ਤੇ ਨਾਲ ਹੁਣ ਉਹ ਸਿੱਖੀ ਸਰੂਪ ਵਿੱਚ ਬੜੇ ਹੀ ਸੋਹਣੇ ਲੱਗਦੇ ਨੇ, ਤੇ ਉਹਨਾਂ ਕੋਲ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਕਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਬਰਸੀ ਚੱਲਦੀ ਨਿਹੰਗ ਸਿੰਘ ਤਰਨੇ ਦਲ ਦੇ ਸੱਚਖੰਡ ਮੁਖੀ ਬਾਬਾ ਬਿਸ਼ਨ ਸਿੰਘ ਜੀ, ਉਹਨਾਂ ਦੀ ਮਰਜ਼ਾਦਾ ਅਨੁਸਾਰ ਗਮ ਬਾਬਾ ਬਿਸ਼ਨ ਸਿੰਘ ਜੀ, ਬਾਬਾ ਕੀਰਤਨ ਸਿੰਘ ਜੀ, ਬਾਬਾ ਮੱਖਣ ਸਿੰਘ ਜੀ, ਬਾਬਾ ਪਾਲਾ ਸਿੰਘ ਜੀ, ਹੁਣ ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹਨਾਂ ਦੀ ਰਹਿਣ ਮਰਜਾਈ ਆ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ। ਇਹ ਕਰੀਬ ਪੈਂਤੀ ਕੁ ਸਾਲ ਹੋ ਗਏ ਮੈਨੂੰ ਇਹ ਸੇਵਾ ਮਿਲੀ ਸੀ। ਮਹਾਂਪੁਰਖਾਂ ਨੇ ਆਪ ਮਿਹਰ ਕੀਤੀ ਆ। ਅਸੀਂ ਇਹ ਚੀਜ਼ ਦੇ ਕਾਬਲ ਤੇ ਨਹੀਂ, ਮਹਾਂਪੁਰਖਾਂ ਨੇ ਕਾਬਲ ਬਣਾਤਾ। ਇਹ ਕਰੀਬ ਪੈਂਤੀ ਕੁ ਸਾਲ ਹੋ ਗਏ ਲਗਾਤਾਰ ਸੇਵਾਵਾਂ ਚੱਲਦਿਆਂ ਨੂੰ। ਨਵੇਂ ਮੁੰਡਿਆਂ ਨੂੰ ਨਾਲ ਟ੍ਰੇਨਿੰਗ ਵੀ ਦੇਈਦੀ ਆ, ਕੁਸ਼ਤੀਆਂ ਦੀ ਟ੍ਰੇਨਿੰਗ ਵੀ ਦੇਈਦੀ ਆ।
ਇੱਥੇ ਮਤਲਬ ਕਿੰਨੀਆਂ ਟੀਮਾਂ ਭਾਗ ਲੈਂਦੀਆਂ ਜੀ?
ਇਹ 'ਚ ਅੱਜ ਕਰੀਬ ਬਾਰਾਂ ਕੁ ਟੀਮਾਂ ਭਾਗ ਲੈਣਗੀਆਂ, ਨਾਲ ਰੈਸਲਿੰਗ ਕੁਸ਼ਤੀਆਂ ਵੀ ਕਰਾਵਾਂਗੇ, ਹੋਰ ਗੇਮਾਂ ਰੱਸਾ ਕੱਸ਼ੀ ਇੱਦਾਂ ਦੇ ਨਾਲ ਟੂਰਨਾਮੈਂਟ ਵੀ ਨਾਲ ਭਾਗ ਕਰ ਲੈਣਗੇ।
ਠੀਕ ਹੈ ਜੀ। ਤੇ ਇੱਥੇ ਜਿੱਦਾਂ ਮਹਾਂਪੁਰਸ਼ ਕਿੰਨੇ ਦਿਨ ਪੜਾਅ ਰੱਖਦੇ ਆ?
ਇਹ ਬਾਬਾ ਬਿਸ਼ਨ ਸਿੰਘ ਜੀ, ਬਾਬਾ ਮੱਖਣ ਸਿੰਘ ਜੀ, ਮੌਜੂਦਾ ਜਥੇਦਾਰ ਬਾਬਾ ਜੋਗਾ ਸਿੰਘ, ਤਿੰਨ ਦਿਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਦੇ ਨੇ ਆਣ ਕੇ ਸਾਡੇ ਪਿੰਡ ਵਡਾਲਾ ਕਲਾਂ ਵਿਖੇ, ਤੇ ਤਿੰਨ ਦਿਨ ਪੜਾਅ ਰੱਖਦੇ, ਭੋਗ ਪਾ ਕੇ ਉਸ ਤੋਂ ਬਾਅਦ ਰਾਗੀ ਢਾਡੀ, ਉਸ ਤੋਂ ਬਾਅਦ ਕਬੱਡੀ ਦੇ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਜੀ।
ਠੀਕ ਹੈ ਜੀ। ਤੇ ਹੋਰ ਮਤਲਬ ਜਿੱਦਾਂ ਆਪਣੇ ਨਾਲ ਰਾਗੀ ਢਾਡੀ ਕੋਈ ਆਉਂਦੇ ਨੇ ਜਾਂ ਕੁਸ਼ਤੀਆਂ, ਜੇ ਭਲਵਾਨ ਆ ਹੁਣ ਤੱਕ ਮਤਲਬ ਚੋਟੀ ਦੇ ਭਲਵਾਨ ਤੋਂ ਵੀ ਸੱਜ ਚੁੱਕੇ ਇੱਥੇ?
ਹਾਂਜੀ ਹਾਂਜੀ।
ਜਿਨ੍ਹਾਂ ਵਿੱਚ ਜੱਸਾ ਪੱਟੀ ਵੀ ਇੱਥੇ ਆ ਗਏ ਆ ਚੁੱਕਾ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਗਾਂਹ ਇਹ ਪ੍ਰੋਗਰਾਮ ਮਹਾਰਾਜ ਕਿਰਪਾ ਨਾਲ ਇਸੇ ਤਰ੍ਹਾਂ ਚੱਲਦਾ ਰਹੇਗਾ ਜੀ?
ਇਸੇ ਤਰ੍ਹਾਂ ਹੀ ਜੱਸਾ ਪੱਟੀ ਵੀ ਇੱਥੇ ਸਾਡੇ ਕੁਸ਼ਤੀਆਂ ਜੀ, ਰੂਬਲ ਖਾਨਾ, ਪਦਾਰਥ ਭਲਵਾਨ ਛਿੰਦਾ ਪੱਟੀ, ਚੀਮਾ ਭਲਵਾਨ ਤਨ ਤਨ ਕੋਚ ਸਾਹਿਬ, ਵੱਡੇ ਵੱਡੇ ਭਲਵਾਨ ਅੱਜ ਵੀ ਇੱਥੇ ਆਏ ਨੇ, ਦਰਸ਼ਨ ਕਰਨਗੇ ਉਹਨਾਂ ਦੇ ਵੀ।
ਹਾਂਜੀ। ਬ- ਬਹੁਤ ਵ- ਵਧੀਆ ਲੱਗ ਰਿਹਾ ਕਿ ਬੜੀ ਸੋਹਣੀ ਰੌਣਕ ਲੱਗ।
ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਆਪਣਾ ਪੁਰਾਣਾ ਸਮਾਂ ਯਾਦ ਕਰਕੇ ਬੱਚਿਆਂ ਨੂੰ ਨਸ਼ਿਆਂ ਤੋਂ ਰੋਕ ਕੇ ਕਬੱਡੀ ਦਾ ਟੂਰਨਾਮੈਂਟ, ਕੁਸ਼ਤੀਆਂ ਕਰਾ ਰਹੇ ਨੇ। ਬਹੁਤ ਬਹੁਤ ਧੰਨਵਾਦ।